ਪੰਜਾਬ ਵਿੱਚ ਹੋ ਰਹੀ ਲੈਂਡ ਪੂਲਿੰਗ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਵਿਰੋਧੀ ਪਾਰਟੀਆਂ ਵੱਲੋਂ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾ ਰਿਹਾ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆਪਸ ਵਿੱਚ ਇੱਕ ਦੂਜੇ ਉੱਤੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਆਪਣੇ ਹੀ ਵਿਧਾਇਕ ਤੇ ਸਵਾਲ ਖੜੇ ਕੀਤੇ ਨੇ, ਜਿਸ ਤੋਂ ਬਾਅਦ ਵਿਧਾਇਕ ਮਨਪ੍ਰੀਤ ਇਆਲੀ ਨੇ ਇਸ ਦਾ ਜਵਾਬ ਦਿੱਤਾ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਬੰਸ ਬੰਟੀ ਰੋਮਾਣਾ ਨੇ ਮੁੱਲਾਂਪੁਰ ਦਾਖਾਂ ਤੋਂ ਆਪਣੀ ਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਤੇ ਸਵਾਲ ਖੜੇ ਕੀਤੇ ਅਤੇ ਕਿਹਾ ਕਿ ਇਆਲੀ ਦੀ ਪੰਜਾਬ ਦੀ ਆਪ ਸਰਕਾਰ ਦੇ ਨਾਲ ਗੰਢ ਤੁੱਪ ਹੋ ਗਈ ਹੈ, ਜਿਸ ਕਰਕੇ ਸਰਕਾਰ ਨੇ ਇਆਲੀ ਦੀ ਜ਼ਮੀਨ ਲੈਂਡ ਪੂਲਿੰਗ ਨੀਤੀ ਤੋਂ ਬਾਹਰ ਰੱਖੀ ਹੈ, ਜਦਕਿ ਉਹਨਾਂ ਦੇ ਨਾਲ ਦੀ ਸਾਰੀ ਜ਼ਮੀਨ ਜੋ ਗਰੀਬ ਕਿਸਾਨਾਂ ਦੀ ਜ਼ਮੀਨ ਹੈ, ਉਸ ਨੂੰ ਇਸ ਨੀਤੀ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਮਨਪ੍ਰੀਤ ਇਆਲੀ ਦਾ ਵੀ ਬਿਆਨ ਸਾਹਮਣੇ ਆਇਆ। ਮਨਪ੍ਰੀਤ ਇਆਲੀ ਨੇ ਕਿਹਾ ਕਿ ਜਿਹੜੇ ਵੀ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ, ਸਾਰੇ ਬੇਬੁਨਿਆਦ ਨੇ। ਮੇਰੇ ਕੋਲ ਇੱਕ ਇੱਕ ਕਾਗਜ਼ ਹੈ ਜਿਸ ਦੇ ਵਿੱਚ ਸਾਰੀ ਡਿਟੇਲ ਲਿਖੀ ਹੋਈ ਹੈ। ਉਹ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਨਹੀਂ ਹੈ, ਮੈਂ ਤਾਂ ਆਪ ਇਸ ਨੀਤੀ ਦੇ ਖਿਲਾਫ ਆ। ਅਸੀਂ ਲੈਂਡ ਪੂਲਿੰਗ ਨੀਤੀ ਦਾ ਪਹਿਲੇ ਦਿਨ ਤੋਂ ਵਿਰੋਧ ਕਰ ਰਹੇ ਹਾਂ। ਇਸ ਤੋਂ ਇਲਾਵਾ ਇੱਕ ਹੋਰ ਪ੍ਰੈਸ ਕਾਨਫਰੰਸ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਉਸ ਦੌਰਾਨ ਬੰਟੀ ਰੋਮਾਣਾ ਤੇ ਇਆਲੀ ਨੇ ਉਸ ਤੋਂ ਪਹਿਲਾਂ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪਿਛਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਫਾਇਦਾ ਲਿੱਤਾ ਗਿਆ ਤੇ ਕਿਵੇਂ ਲੈਂਡ ਪੂਲਿੰਗ ਦੇ ਵਿੱਚੋਂ ਆਪਦੀਆਂ ਜ਼ਮੀਨਾਂ ਬਚਾ ਕੇ ਇਸ ਸਰਕਾਰ ਤੋਂ ਫਾਇਦਾ ਲਿੱਤਾ ਗਿਆ। ਕੋਈ ਗੱਲ ਬੜੀ ਹੈਰਾਨੀ, ਮੈਂ ਉਹਨਾਂ ਦਾ ਜਵਾਬ ਦੇਖਿਆ ਕੱਲ ਸ਼ਾਮ, ਹੈਰਾਨੀ ਵੀ ਹੋਈ ਮੈਨੂੰ ਤੇ ਮੈਨੂੰ ਸਮਝ ਨਹੀਂ ਆਈ ਕਿ ਮੈਂ ਕੀ ਕਵਾਂ ਕਿ ਆਪਦੇ ਆਪ ਨੂੰ ਇੱਕ ਆਗੂ ਕਹਿਣ ਵਾਲਾ ਬੰਦਾ ਗੱਲ ਨੂੰ ਕਿਵੇਂ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੱਲ ਲੈਂਡ ਪੂਲਿੰਗ ਦੀ ਤੇ ਕਲੋਨੀਆਂ ਦੀ ਹੋਈ ਸੀ ਤੇ ਇਆਲੀ ਜੀ 2 ਦਸੰਬਰ ਦਾ ਹੁਕਮਨਾਮਾ ਲੈ ਕੇ ਬਹਿ ਗਏ ਅਕਾਲ ਤਖਤ ਸਾਹਿਬ ਦਾ। ਮੈਂ ਇਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਿੰਨਾ ਕੁ ਵਰਤੋਂਗੇ ਅਕਾਲ ਤਖਤ ਸਾਹਿਬ ਨੂੰ? ਮੈਂ ਤਾਂ ਕੱਲ ਕੋਈ ਆਪਦੀ ਪ੍ਰੈਸ ਕਾਨਫਰੰਸ 'ਚ ਅਕਾਲ ਤਖਤ ਸਾਹਿਬ ਦਾ ਜ਼ਿਕਰ ਤਾਂ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦੀ ਆੜ ਲੈ ਕੇ, ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਤੁਸੀਂ ਆਪਦੀਆਂ ਇਲੀਗਲ ਜਿਹੜੀਆਂ ਐਕਟਸ ਹੈ, ਜਿੱਥੇ ਤੁਸੀਂ ਸੌਦੇ ਕੀਤੇ ਹੈ, ਪੰਜਾਬ ਦੇ ਹਿੱਤਾਂ ਦੇ ਸੌਦੇ ਹੋਏ ਹੈ, ਹੁਣ ਗਰੀਬ ਕਿਸਾਨਾਂ ਦਾ ਤੁਸੀਂ ਹੱਕਾਂ ਦਾ ਸੌਦਾ ਕੀਤਾ, ਇਹਨੂੰ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਤਾਂ ਨਹੀਂ ਨਾ ਤੁਸੀਂ ਲੁਕੋ ਸਕਦੇ। ਜਵਾਬ ਸ਼ੁਰੂ ਕਿਵੇਂ ਹੋਇਆ ਕੱਲ ਇਹਨਾਂ ਦਾ ਕਿ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜੀ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਮੰਨਣਾ ਪਊ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪੂਰਾ ਪਹਿਰਾ ਦੇ ਰਹੇ ਹਾਂ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਇਹਨਾਂ ਨੇ ਮੰਨਣੋਂ ਮਨਾਹੀ ਕਰਤੀ। ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ, ਅਸੀਂ ਤਾਂ ਇਕੱਠਾ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ। ਮੈਂ ਇਆਲੀ ਸਾਹਿਬ ਫੇਰ ਇਹ ਗੱਲ ਕਰਦਾ, ਮੈਂ ਤਾਂ ਕੱਲ ਕਲੋਨੀਆਂ ਦੀ ਤੇ ਤੁਹਾਡੇ ਜਿਹੜੇ ਲੈਂਡ ਪੂਲਿੰਗ ਦੇ ਇਸ਼ੂਜ਼ ਆ ਉਹਨਾਂ ਦੀ ਕੀਤੀ ਸੀ, ਅਕਾਲ ਤਖਤ ਸਾਹਿਬ ਦੀ ਕੱਲ ਗੱਲ ਮੈਂ ਕੋਈ ਕੀਤੀ ਨਹੀਂ। ਉਹਨਾਂ ਮੁੱਦਿਆਂ ਤੇ ਜੇ ਤੁਸੀਂ ਜਵਾਬ ਦਿਓ ਤੇ ਉਹ ਪੰਜਾਬ ਦੇ ਲੋਕਾਂ ਵਾਸਤੇ ਬਿਹਤਰ ਹੋਊਗਾ।
ਕੁਝ ਇਸ਼ੂਜ਼ ਗੋਲਮੋਲ ਕਰਕੇ ਇਹਨਾਂ ਨੇ, ਇਆਲੀ ਸਾਹਿਬ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਇਸ਼ੂਜ਼ ਇਹਨਾਂ ਨੇ ਟੱਚ ਕੀਤੇ ਜਿਹੜੇ ਮੇਰੇ ਕੱਲ ਪ੍ਰੈਸ ਕਾਨਫਰੰਸ ਦੇ ਸੀ। ਇੱਕ ਇਸ਼ੂ ਇਹਨਾਂ ਨੇ ਟੱਚ ਕੀਤਾ ਕਿ ਜਿਹੜੀ ਇਲੀਗਲ ਰੈਗੂਲਰਾਈਜ਼ਡ ਕਾਲੋਨੀ ਇਹਨਾਂ ਨੇ ਕਰਾਈ ਹੈ, ਜਿਹੜੀ ਪਾਲਿਸੀ ਕਹਿੰਦੀ ਸੀ ਕਿ 2018 ਤੋਂ ਪਹਿਲਾਂ ਜੇ ਕੋਈ ਕਾਲੋਨੀਜ਼ ਬਣੀਆਂ ਤਾਂ ਉਹ ਇੱਕ ਸਰਟਨ ਫੀਸ ਭਰ ਕੇ ਉਹਨਾਂ ਨੂੰ ਤੁਸੀਂ ਰੈਗੂਲਰਾਈਜ਼ ਕਰਾ ਸਕਦੇ ਹੋ। ਇਹਨਾਂ ਦੀ ਕਾਲੋਨੀ ਦੀ ਡਿਵੈਲਪਮੈਂਟ ਤਾਂ 2020 ਤੋਂ ਬਾਅਦ ਸ਼ੁਰੂ ਹੋਈ, ਪਰ ਬੈਕ ਡੇਟ 'ਚ ਮੈਂ ਗੱਲ ਕੀਤੀ ਸੀ, ਅਸਟਾਮ ਲੈ ਕੇ ਲੋਕਾਂ ਨਾਲ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਇਹ ਸ਼ੋਅ ਕਰਕੇ ਕਿ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਬੈਕ ਡੇਟ 'ਚ 2015 ਤੋਂ ਸਾਡੀ ਕਾਲੋਨੀ ਬਣੀ ਹੋਈ ਹੈ, ਉਹਦੇ 'ਚ ਇਹਨਾਂ ਨੇ ਆਪਦੀ ਕਾਲੋਨੀ ਨੂੰ ਰੈਗੂਲਰਾਈਜ਼ ਕਰਾਇਆ। ਤੇ ਕੱਲ ਕਹਿੰਦੇ ਮੈਂ 2015 ਗੱਲ ਕਹੀ ਨਹੀਂ। ਮੈਂ ਕੱਲ ਗੂਗਲ ਮੈਪ ਵੀ ਦਿਖਾਏ ਸੀ, ਜਿੱਥੇ ਇਹ ਬੜਾ ਕਲੀਅਰ ਦਿਖਦਾ ਸੀ ਕਿ 2018 ਤੋਂ ਪਹਿਲਾਂ, 2020 ਤੋਂ ਵੀ ਪਹਿਲਾਂ ਉੱਥੇ ਖੇਤ ਸੀ, ਕੋਈ ਕਾਲੋਨੀ ਨਹੀਂ ਸੀ। ਉੱਥੇ ਕੋਈ ਰੈਗੂਲਰਾਈਜੇਸ਼ਨ ਦੀ ਜਿਹੜਾ ਫੈਸਿਲਿਟੀ ਸੀ, ਇਹ ਲੈ ਨਹੀਂ ਸਕਦੇ ਸੀ। ਹੁਣ ਜਿਹੜੇ ਕਹਿੰਦੇ ਆ ਕਿ ਮੈਂ 2015 ਦਾ ਤਾਂ ਮੈਂ ਜ਼ਿਕਰ ਹੀ ਨਹੀਂ ਕੀਤਾ, ਆ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਪਾਈ ਸੀ ਗਲਾਡਾ ਕੋਲੇ। ਆ ਐਪਲੀਕੇਸ਼ਨ ਦਾ ਮੈਂ ਵੱਡੀ ਕਾਪੀ ਕਢਾ ਕੇ ਲਿਆਇਆ। ਹੁਣ ਉਸ ਐਪਲੀਕੇਸ਼ਨ 'ਚ ਲਿਖਿਆ ਹੈ year of establishment of colony। ਜਦੋਂ ਤੁਸੀਂ ਐਪਲੀਕੇਸ਼ਨ ਪਾਉਣੇ ਹੋ, ਤੁਹਾਨੂੰ ਕਾਲੋਨੀ ਦੀਆਂ ਡਿਟੇਲਸ ਦੇਣੀਆਂ ਪੈਂਦੀਆਂ, ਕਿੰਨੇ ਰਕਬੇ 'ਚ ਹੈ, ਰਕਬਾ 28.317 ਏਕੜ, ਕਿੰਨਾ ਏਰੀਆ ਵਿੱਚ ਹੈ ਤੁਸੀਂ, ਕਿੰਨਾ ਏਰੀਆ ਕਾਮਨ ਪਰਪਸਸ 'ਚ ਹੈ, suitable area, saleable area still with promoter ਕਰਕੇ ਸਾਰੀ ਡਿਟੇਲ ਪਾ ਕੇ year of establishment of colony 15/9/2015। ਆ ਇਆਲੀ ਸਾਹਿਬ, ਤੁਸੀਂ ਲਿਖਿਆ ਬੜੀ ਕਲੀਅਰਲੀ, ਜਿਹੜੀ ਗਲਾਡਾ ਕੋਲ ਤੁਹਾਡੀ ਐਪਲੀਕੇਸ਼ਨ ਹੈ, ਜਿਹੜੀ ਤੁਸੀਂ ਮਨਜ਼ੂਰੀ ਲਿੱਤੀ ਹੈ ਕਿ ਕਾਲੋਨੀ ਮੇਰੀ 2015 ਦੇ ਵਿੱਚ ਐਸਟੈਬਲਿਸ਼ ਹੋਈ ਹੈ। ਤੇ ਮੈਂ ਕੱਲ ਗੂਗਲ ਦੇ ਮੈਪ ਵੀ ਦਿਖਾਏ ਸੀ ਤੁਹਾਨੂੰ, ਜਿਹਦੇ 'ਚ ਬੜੀ ਕਲੀਅਰ ਸੀ ਕਿ 2020 ਤੱਕ ਉੱਥੇ ਡਿਵੈਲਪਮੈਂਟ ਵੀ ਸ਼ੁਰੂ ਨਹੀਂ ਹੋਈ ਸੀ। ਆ ਮੈਂ ਫੇਰ ਵਿਖਾ ਦਿੰਨਾ ਅੱਜ। ਆ ਉਸੇ ਕਾਲੋਨੀ ਦਾ 2020 ਦਾ ਨਕਸ਼ਾ ਹੈ। ਕਿੱਥੇ ਹੈ ਅਨੰਤਾ ਐਨਕਲੇਵ ਇਹਦੇ 'ਚ? ਦੱਸੋ ਨਾ। ਅਨੰਤਾ ਐਨਕਲੇਵ ਜਾ ਕੇ ਸ਼ੁਰੂ ਹੁੰਦੀ ਹੈ ਡਿਵੈਲਪਮੈਂਟ 2022 ਦੇ ਵਿੱਚ ਮਾੜੀਆਂ ਮਾੜੀਆਂ ਸੜਕਾਂ ਬਣਨ ਲੱਗੀਆਂ। ਆ 2022 ਦਾ ਗੂਗਲ ਮੈਪ ਹੈ, ਇਹਦੇ ਚ ਮਾੜੀਆਂ ਮਾੜੀਆਂ ਕੱਚੀਆਂ ਸੜਕਾਂ ਤੁਹਾਨੂੰ ਦਿਖਣਗੀਆਂ। 22 ਚ ਡਿਵੈਲਪਮੈਂਟ ਸ਼ੁਰੂ ਹੋਈ ਹੈ। ਤੁਸੀਂ ਕਹਿ ਰਹੇ ਹੋ 15 ਚ ਲਿੱਤੀ ਮੈਂ, 15 ਚ ਮੈਂ ਕਾਲੋਨੀ ਬਣਾਤੀ ਸੀ ਉੱਥੇ।
ਦੂਜੀ ਗੱਲ ਇਹਨਾਂ ਨੇ ਕਹੀ ਕਿ ਇਹ ਗੂਗਲ ਦੇ ਨਕਸ਼ੇ ਦਿਖਾ ਰਹੇ ਆ ਜੀ, ਗੂਗਲ ਤਾਂ 2-2 3-3 ਸਾਲ ਅਪਡੇਟ ਹੀ ਨਹੀਂ ਕਰਦਾ, ਉਹ ਪੁਰਾਣੀਆਂ ਫੋਟੋਆਂ ਹੀ ਚੱਕੀ ਫਿਰਦਾ ਗੂਗਲ। ਮੈਂ ਹੈਰਾਨ ਹੈ, ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੋਵੇ ਤੇ ਮੈਨੂੰ ਲੱਗਦਾ ਇਆਲੀ ਸਾਹਿਬ ਦੇ ਸਟੇਟਮੈਂਟ ਨਾਲ ਕਿਤੇ ਗੂਗਲ ਦੇ ਸ਼ੇਅਰ ਨਾ ਡਿੱਗ ਪੈਣ ਕਿ ਕਿਤੇ ਗੂਗਲ ਐਡੀ ਕਮਜ਼ੋਰ ਕੰਪਨੀ ਹੈ, 3-3 ਸਾਲ ਆਪਦੇ ਨਕਸ਼ੇ ਹੀ ਨਹੀਂ ਅਪਡੇਟ ਕਰਦੀ। ਫਿਰ ਵੀ ਮੈਂ ਉਹਨਾਂ ਵਾਸਤੇ ਦੱਸ ਦਿਆਂ, ਸਾਲ 'ਚ ਦੋ ਦੋ ਵਾਰੀ ਅਪਡੇਟ ਕਰਦੇ ਆ। ਆਹ ਨਕਸ਼ਾ ਹੈ 23/3/2020 ਦਾ, ਇਦੂੰ ਅੱਗੇ ਨਕਸ਼ਾ ਆ ਗਿਆ 14/10/2020 ਦਾ। ਇਹ ਸਾਲ ਦੇ ਵਿੱਚ ਦੋ ਵਾਰੀ ਅਪਡੇਟ ਹੋਇਆ ਹੋਇਆ ਹੈ। ਤੁਸੀਂ ਵੇਖੋ, ਹਰ ਨਕਸ਼ਾ ਤੁਸੀਂ ਦੇਖੋਗੇ, ਬੜੀ ਕਲੀਅਰਲੀ ਤੁਹਾਨੂੰ ਡਿਵੈਲਪਮੈਂਟ ਜਿਵੇਂ ਜਿਵੇਂ ਹੁੰਦੀ ਆਈ ਹੈ ਤੁਹਾਨੂੰ ਨਜ਼ਰ ਆਊਗੀ। ਆਹ ਹੁਣ ਇਆਲੀ ਸਾਹਿਬ ਦਾ ਘਰ ਹੈ, ਤੁਸੀਂ ਵੇਖੋ 23 ਦੇ ਵਿੱਚ ਆਹ ਕੱਚੀਆਂ ਜੀਆਂ ਸੜਕਾਂ, ਕੰਸਟਰਕਸ਼ਨ ਸ਼ੁਰੂ ਹੋਈ, ਹੁੰਦੀ ਹਵਾਉਂਦੀ ਫਿਰ ਆਹ 25 ਦੇ ਵਿੱਚ ਆ ਕੇ ਹੁਣ ਇਹਨਾਂ ਦੇ ਤੁਹਾਨੂੰ ਘਰ ਤੇ ਦਫ਼ਤਰ ਦਿਸਣ ਲੱਗਣਗੇ। ਭਗਵੰਤ ਮਾਨ ਨੇ ਬਾਂਹ ਮਰੋੜ ਕੇ, ਜਿਵੇਂ ਮੈਂ ਕੱਲ੍ਹ ਗੱਲ ਕਹੀ ਸੀ, ਗੋਡਿਆਂ ਪਰਨੇ ਕੀਤਾ ਹੋਇਆ। ਕਿਉਂ ਕੀਤਾ ਹੋਇਆ? ਇਹ ਪਾਲਿਸੀ ਕੀ ਕਹਿੰਦੀ ਹੈ? ਇਹ ਪਾਲਿਸੀ, ਇਹਦੇ ਸਾਰੇ ਡਾਕੂਮੈਂਟਸ, ਇਹਨਾਂ ਦੀਆਂ ਇਲੀਗੈਲਿਟੀਜ਼, ਪੁਰਾਣੀਆਂ ਡੇਟਾਂ 'ਚ ਸਟਾਂਪ ਜਿਹੜੇ ਇਹਨਾਂ ਨੇ ਖਰੀਦੇ, ਉਹ ਅਸ਼ਟਾਮ ਫਰੋਜ਼ਾਂ ਦੇ ਜਿਹੜੇ ਬਿਆਨ, ਉਹ ਜਿਨ੍ਹਾਂ ਦੇ ਨਾਂ ਤੇ ਲਿੱਤੇ ਉਹਨਾਂ ਦੇ ਬਿਆਨ, ਉਹ ਸਾਰਾ ਕੁਝ ਵਿਜੀਲੈਂਸ ਕੋਲੇ ਹੈ। ਭਗਵੰਤ ਮਾਨ ਉਹਦੇ ਲੁਧਿਆਣੇ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਗੱਲ ਕਹਿ ਕੇ ਆਇਆ ਕਿ ਕੱਚਾ ਚਿੱਠਾ ਹੈ ਮੇਰੇ ਕੋਲੇ, ਤੇ ਕੱਲ੍ਹ ਮੇਰੀ ਪੀਸੀ ਦਾ ਤਾਂ ਬੜੀ ਛੇਤੀ ਜਵਾਬ ਦਿੱਤਾ ਸੀ ਤੇ ਭਗਵੰਤ ਮਾਨ ਨੂੰ ਤਾਂ 3 ਮਹੀਨੇ ਹੋ ਗਏ ਤੇ ਅਜੇ ਤੱਕ ਜਵਾਬ ਕਿਉਂ ਨਹੀਂ ਦਿੱਤਾ ਫਿਰ? ਇਹੀ ਬਿਆਨ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਬਾਰੇ ਦਿੱਤਾ ਸੀ ਕਿ ਸੁੱਖ ਵਿਲਾਸ ਢਾਹ ਦੂੰਗਾ। ਉਦੋਂ ਸ਼ਾਮ ਨੂੰ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਵੀ ਜੇ ਕੋਈ ਇਲੀਗੈਲਿਟੀ ਹੈ ਤਾਂ ਤੋਰ ਬੁਲਡੋਜ਼ਰ ਉਧਰ ਨੂੰ। ਹਿੰਮਤ ਰੱਖੋ ਨਾ ਇਆਲੀ ਸਾਹਿਬ, ਕਹੋ ਕਿ ਜੇ ਮੇਰੀ ਕਾਲੋਨੀ ਦੇ ਵਿੱਚ ਇਹਦੀ ਰੈਗੂਲਰਾਈਜੇਸ਼ਨ 'ਚ ਕੋਈ ਇਲੀਗੈਲਿਟੀ ਹੈ, ਮੈਂ ਗਲਤ ਕੰਮ ਜੇ ਕੀਤਾ ਤਾਂ ਤੋਰੋ ਬੁਲਡੋਜ਼ਰ। ਚੈਲੰਜ ਕਰੋ ਭਗਵੰਤ ਮਾਨ ਨੂੰ। ਮੈਂ ਆਹ ਜਿਹੜੀ ਪਾਲਿਸੀ ਦੀ ਗੱਲ ਕਰਦਾ ਸੀ, ਆਹ ਦੇਖੋ ਪਾਲਿਸੀ ਜਿਹੜੀ regularisation the, Government of Punjab, Department of Housing and Urban Development, 18 October 2018 ਨੂੰ ਇਹ ਪਾਲਿਸੀ ਨੋਟੀਫਾਈ ਹੁੰਦੀ ਹੈ। 18 ਅਕਤੂਬਰ 2018 ਨੂੰ। ਇਹ ਕਹਿੰਦੀ ਕੀ ਹੈ policy? Notify this policy for the compounding of unauthorized colonies. Unauthorized colonies ਨੂੰ ਲੀਗਲ ਕਰਨ ਵਾਸਤੇ ਇਹ ਪਾਲਿਸੀ ਲਿਆਂਦੀ ਗਈ। ਤੇ ਪਾਲਿਸੀ ਦਾ ਅਖੀਰਲਾ ਪੈਰਾ ਕੀ ਕਹਿੰਦਾ? ਸਾਰੀ ਪਾਲਿਸੀ ਡਿਟੇਲ ਕਰਕੇ ਵਿਨੀ ਮਹਾਜਨ ਜੀ ਦੇ ਦਸਤਖਤ ਹੈ, 18 October 2018। No colony which has been developed on or after 19 March 2018 shall be regularized and stringent action as mentioned above shall be taken against the colonizer. ਇਹ ਕਹਿੰਦਾ ਜੀ ਕਿ ਕੋਈ ਕਾਲੋਨੀ ਜਿਹੜੀ 19 ਮਾਰਚ 2018 ਤੋਂ ਬਾਅਦ ਰੈਗੂਲਰਾਈਜ਼ ਕੀਤੀ ਗਈ ਹੈ, ਉਹ ਰੈਗੂਲਰਾਈਜ਼ ਨਹੀਂ ਕੀਤੀ ਜਾਊਗੀ ਤੇ ਜੇ ਕੋਈ ਡਿਵੈਲਪਰ ਇਸ ਪਾਲਿਸੀ ਦਾ ਗਲਤ ਫਾਇਦਾ, 2018 ਦੀ ਇਹ ਪਾਲਿਸੀ ਹੈ, ਉਸ ਦਿਨ ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਅਨੰਤਾ ਐਨਕਲੇਵ ਦੀ ਦਿਖਾ ਦਿਓ, ਇੱਕ ਸਿੰਗਲ ਬਿਜਲੀ ਦਾ ਮੀਟਰ ਦਿਖਾ ਦਿਓ ਉੱਥੇ ਜੇ ਕਿਸੇ ਨੇ ਕਿਸੇ ਦੇ ਲੱਗਿਆ ਹੋਵੇ। ਅਕਸਰ ਜੇ ਕੋਈ ਰਹਿ ਰਿਹਾ ਸੀ ਤਾਂ ਬਿਜਲੀ ਦਾ ਮੀਟਰ ਤਾਂ ਲੱਗਿਆ ਹੋਣਾ ਨਾ। ਇੱਕ ਸਿੰਗਲ ਬਿਜਲੀ ਦਾ ਮੀਟਰ ਦਿਖਾ ਦਿਓ, ਕੋਈ ਵਸੋਂ ਦਿਖਾ ਦਿਓ। ਚਲੋ ਮੈਂ ਗੂਗਲ ਦੇ ਮੈਪ ਲੈ ਕੇ ਆਇਆ, ਤੁਸੀਂ ਵੀ ਕੱਢ ਲਓ, ਤੁਹਾਡੇ ਕੋਲੇ ਤਾਂ ਬਹੁਤ ਵੱਡੇ ਜ਼ਿਆਦੇ ਵਸੀਲੇ ਆ ਮੇਰੇ ਨਾਲੋਂ, ਕੋਈ ਪ੍ਰੂਫ ਤਾਂ ਕਰੋ ਨਾ ਜੀ। ਸੋ ਇਸ ਪਾਲਿਸੀ ਦੇ ਡਰ ਨਾਲ ਜਿਹੜੀ ਕਹਿ ਰਹੀ ਹੈ ਕਿ ਕੋਈ ਕਾਲੋਨੀ ਜਿਹੜੀ ਡਿਵੈਲਪ 19 ਮਾਰਚ ਤੋਂ ਬਾਅਦ ਹੋਈ ਹੈ 2018 ਤੋਂ, ਉਹ ਰੈਗੂਲਰਾਈਜ਼ ਨਹੀਂ ਹੋਊਗੀ ਤੇ ਸਟ੍ਰਿੰਜੈਂਟ ਐਕਸ਼ਨ ਲਿੱਤਾ ਜਾਊਗਾ ਅਗੇਂਸਟ ਦਾ ਕੋਲੋਨਾਈਜ਼ਰ। ਇਸ ਕਰਕੇ ਜਿਹੜਾ ਹੈ ਜਨਾਬ ਹੋਰਾਂ ਨੇ ਗੋਡੇ ਟੇਕ ਤੇ ਸਰਕਾਰ ਦੇ ਸਾਹਮਣੇ। ਤੁਸੀਂ ਲੋਕਾਂ ਦੀਆਂ ਜ਼ਮੀਨਾਂ, ਯਾਰ ਮੈਂ ਤਾਂ ਅੱਜ ਫੇਰ ਪ੍ਰੂਫ ਦਿਖਾਇਆ, ਤੁਹਾਡੀ ਵੱਟ ਨਾਲ ਵੱਟ ਲੱਗਦੀ ਜ਼ਮੀਨ ਲੋਕਾਂ ਦੀ ਉਹ ਅਕਵਾਇਰ ਹੋ ਗਈ ਤੇ ਦੂਜੇ ਪਾਸੇ ਤੁਸੀਂ ਆਪਦੀ ਛਡਾ ਲਈ। ਤੇ ਮੈਂ ਉਹਨਾਂ ਦੀ ਉਹ ਕੱਲ ਦੀ ਬਾਈਟ ਵੀ ਸੁਣ ਰਿਹਾ ਸੀ ਜਿਹਦੇ ਚ ਕਹਿੰਦੇ ਫਿਰ ਮੈਂ ਤਾਂ ਜ਼ਿਆਦਾ ਤਾਂ ਨਹੀਂ ਨਾ ਬੋਲਿਆ ਕਿ ਲੋਕ ਕਹਿਣਗੇ ਆਪਦੀ ਜ਼ਮੀਨ ਬਚਾਉਣ ਨੂੰ ਬੋਲਦਾ। ਯਾਰ ਇਹ ਕੀ ਜਸਟੀਫਿਕੇਸ਼ਨ ਹੈ? ਸਾਰਾ ਪੰਜਾਬ ਸੜਕਾਂ ਤੇ ਆਇਆ ਪਿਆ ਹੈ, ਲੋਕਾਂ 'ਚ ਹਾਹਾਕਾਰ ਮੱਚੀ ਪਈ ਹੈ, ਕਲਟੀਵੇਟਡ ਲੈਂਡ, ਫਰਟਾਈਲ ਲੈਂਡ ਪੰਜਾਬ ਦੇ ਲੋਕਾਂ ਦਾ ਸਰਕਾਰ ਖੋਹਣ ਤੇ ਆਈ ਪਈ ਹੈ। ਦਿੱਲੀਓਂ ਆ ਕੇ ਲੋਕਾਂ ਨਾਲ ਸੌਦੇ ਕਰਕੇ ਸਰਕਾਰ ਜ਼ਮੀਨ ਹੜੱਪ ਕੇ ਉਹਨਾਂ ਨੂੰ ਦੇਣਾ ਚਾਹੁੰਦੀ ਹੈ ਤੇ ਤੁਸੀਂ ਕਹਿੰਦੇ ਹੋ ਮੈਂ ਇਸ ਕਰਕੇ ਨਹੀਂ ਬੋਲ ਰਿਹਾ, ਲੋਕ ਕਹਿਣਗੇ ਆਪਦੀ ਜ਼ਮੀਨ ਬਚਾਉਣ ਨੂੰ ਫਿਰਦਾ। ਇਹ ਤਾਂ ਹਾਲ ਹੈ ਇਹਨਾਂ ਦਾ। ਅੱਜ ਫੇਰ ਮੈਂ ਦੁਬਾਰਾ ਕਹਿਣਾ, ਇਆਲੀ ਸਾਹਿਬ, ਮੈਂ ਲੈਂਡ ਪੂਲਿੰਗ ਥੱਲੇ ਜਿਹੜੇ ਤੁਸੀਂ ਬੈਨੀਫਿਟ ਲਿੱਤੇ ਹੈ ਤੇ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੂੰ ਤੁਸੀਂ ਇਲੀਗਲ ਤਰੀਕੇ ਨਾਲ ਰੈਗੂਲਰਾਈਜ਼ ਕਰਾਇਆ, ਮੈਂ ਉਹਦੀ ਗੱਲ ਕੀਤੀ ਹੈ। ਫੇਰ ਅਕਾਲ ਤਖਤ ਸਾਹਿਬ ਦੇ ਆੜ ਲੈ ਕੇ ਇਹਨਾਂ ਮੁੱਦਿਆਂ ਚੋਂ ਬਚਣ ਨੂੰ ਨਾ ਫਿਰਿਓ। ਅਕਾਲ ਤਖਤ ਸਾਹਿਬ ਦੇ ਉੱਤੇ ਜੋ ਕੁਝ ਹੋਇਆ, ਜੋ ਕੁਝ ਪੋਲਿਟਿਕਸ ਅੱਜ ਤੁਸੀਂ ਕਰ ਰਹੇ ਹੋ, ਉਹ ਸਾਰੇ ਲੋਕ ਜਾਣਦੇ ਆ। ਉਹ ਇੱਕ ਵੱਖਰਾ ਵਿਸ਼ਾ ਹੈ, ਜਿਸ ਦਿਨ ਉਹਦੇ ਤੇ ਗੱਲ ਕਰਨੀ ਹੋਈ ਉਸ ਤੇ ਵੀ ਕਰ ਲਾਂਗੇ।
2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਵਿੱਚ ਕਮੇਟੀ ਦੇ ਵਿੱਚ ਦਾਸ ਦਾ ਵੀ ਨਾਮ ਸੀਗਾ। ਅਤੇ ਇੱਕ ਸਿੱਖ ਆ ਜਿਹੜਾ ਸੱਚਾ ਸਿੱਖ, ਕੋਈ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ। ਸੋ ਜੋ ਹੁਕਮਨਾਮਾ ਹੋਇਆ, ਆਦੇਸ਼ ਹੋਏ, ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਦਾ ਕੰਮ ਕੀਤਾ ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ, ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਇਕਜੁੱਟ ਕਰੀਏ, ਲੇਕਿਨ ਉਹਨਾਂ ਨੂੰ ਨਹੀਂ ਮਨਜ਼ੂਰ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਕੇ ਉਹਨਾਂ ਨੇ ਆਪਣੀ ਭਰਤੀ ਕੀਤੀ, ਹੁਕਮਨਾਮੇ ਨੂੰ ਨਹੀਂ ਮੰਨਿਆ। ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ ਹੁਣ ਤੱਕ ਵੀ ਤੇ 11 ਤੱਕ ਵੀ ਸਾਡੀ ਕੋਸ਼ਿਸ਼ ਹੋਊ, ਜੋ ਸਾਨੂੰ ਆਦੇਸ਼ ਹੋਇਆ ਵੀ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਜਗ੍ਹਾ ਇਕੱਠੇ ਕਰਨਾ, ਅਸੀਂ ਉਹ 'ਚ ਕਾਮਯਾਬ ਹੋਈਏ ਚਾਹੇ ਨਾ ਹੋਈਏ। ਮੇਰਾ ਕੋਈ ਸਵਾਰਥ ਨਹੀਂ, ਨਾ ਪਹਿਲਾਂ ਸੀ ਨਾ ਹੁਣ। ਪੂਰੀ ਇਮਾਨਦਾਰੀ ਨਾਲ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ, ਲੇਕਿਨ ਇਹਨਾਂ ਦੇ ਉਹ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਨਾਮ ਕਰਨ ਲਈ ਤੁਰੇ ਨੇ।
ਸੋ ਦੇਖੋ, ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ, ਗੱਲ ਅਕਾਲ ਤਖਤ ਸਾਹਿਬ ਦੀ ਹੀ ਮੰਨਣੀ ਪੈਣੀ ਆ। ਸੋ ਮੈਂ ਗੱਲ ਸ਼ੁਰੂ ਕਰੂੰਗਾ, ਹਰ ਗੱਲ ਦਾ ਜਵਾਬ ਦਵਾਂਗੇ ਲੈਂਡ ਪੂਲਿੰਗ ਪਾਲਿਸੀ ਤੋਂ, ਜਿਹੜੀ ਇਹ ਸਰਕਾਰ ਨੇ ਲਿਆਂਦੀ ਆ, ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਜ਼ਿਆਦਾ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ। ਇਹਦੇ ਖਿਲਾਫ ਸਭ ਤੋਂ ਪਹਿਲਾਂ ਸਟੇਟਮੈਂਟ ਮੈਂ ਦਿੱਤੀ, ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ, ਕੱਲ੍ਹ ਵੀ ਧਰਨੇ ਦੇ ਵਿੱਚ ਅਸੀਂ ਹਾਜ਼ਰੀ ਲਾਈ ਆ ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ MLA ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ। ਹਾਲਾਂਕਿ ਜ਼ੀਰੋ ਆਵਰ ਨਹੀਂ ਸੀ, ਲੇਕਿਨ ਫਿਰ ਵੀ ਮੈਂ ਇਹਦੇ ਤੇ ਬੋਲਿਆ, ਜਿਹੜਾ ਮੇਰਾ ਫਰਜ਼ ਬਣਦਾ ਸੀਗਾ। ਠੀਕ ਆ, ਮੇਰੀ ਇੱਕ ਸੋਚ ਆ, ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ, ਨਾ ਮੈਂ ਕਰਨੀ ਆ, ਨਾ ਮੈਂ ਕਿਸੇ ਸ਼ਾਨ ਦੇ ਖਿਲਾਫ ਨਿੱਜੀ ਬੋਲਣਾ। ਜਿਹਨੇ ਮੇਰੇ ਖਿਲਾਫ ਜੋ ਬੋਲਣਾ, ਭੰਡੀ ਪ੍ਰਚਾਰ ਕਰਨਾ, ਕਰੀ ਜਾਓ। ਤੇ ਨਾ ਕਿਸੇ ਤੋਂ ਡਰਦੇ ਆ, ਨਾ ਕੋਈ ਡਰਾ ਸਕਦਾ ਵਾ, ਨਾ ਕੋਈ ਪ੍ਰਭਾਵ ਵਾ, ਨਾ ਪਰਚਿਆਂ ਤੋਂ ਡਰਦੇ ਆ। ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੂੰ। ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਗਈ ਆ ਬਈ ਇੱਕ ਦੋ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ, ਮੈਂ ਵੀਡੀਓ ਵੀ ਸੁਣਾ ਦਿੰਦਾ। ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮਸਤੀਲ ਦੀ ਤੇ 63 ਮਸਤੀਲ ਦੀ। ਸੋ ਇਹ ਦੋਸ਼ ਲਾਏ ਗਏ ਨੇ, ਮੈਂ ਤੁਹਾਨੂੰ ਹੁਣੇ ਹੀ ਸੁਣਾਉਣਾ ਚਾਹੁੰਦਾ।
ਫਿਰ ਪਾਰਸਲ ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ?
ਸੋ ਜਿਹੜੀ 63 ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾਂ ਦੋਨਾਂ ਦੀ, ਇਹ ਜ਼ਮੀਨਾਂ ਅਪਰੂਵਡ ਕਾਲੋਨੀ ਦੇ ਵਿੱਚ ਨੇ, ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨੇ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨੇ।
ਤੁਸੀਂ ਤਾਂ ਵਿੱਚੋਂ ਕੰਟੀਨਿਊਟੀ।
ਆਹ ਲਾਇਸੈਂਸ ਨੇ ਇਹ ਕਾਲੋਨੀ ਦੇ, ਇਹਦੇ ਰੇਰਾ ਨੰਬਰ ਵੀ ਆਏ ਆ। ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਲਿਆ ਜਾ ਸਕਦਾ। ਇੱਕ ਹੋਰ ਗੱਲ ਕੀਤੀ ਗਈ ਆ, ਦੋ ਮਸਤੀਲਾਂ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ, ਇਹਦੀਆਂ ਫਰਦਾਂ ਪਈਆਂ ਨੇ। ਆਹ ਦੇਖ ਲਓ ਤੁਸੀਂ ਵੀ ਇਹ ਕਿਹਦੀਆਂ ਜ਼ਮੀਨਾਂ ਨੇ। ਇਹ ਸਾਰੀਆਂ ਫਰਦਾਂ ਨੇ ਵੀ ਮੇਰੀ ਜ਼ਮੀਨ ਹੈ ਕੋਈ? ਜਿਹੜੀਆਂ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ। ਦੇਖੋ, ਆਹ ਸਾਰੀਆਂ ਫਰਦਾਂ 71, ਆਹ 71 ਮਸਤੀਲ ਦੇ ਨੰਬਰ ਨੇ ਸਾਰੇ। ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਪਿੰਦਰ ਸਿੰਘ ਪੁੱਤਰ ਜਗਤਾਰ ਸਿੰਘ, ਨਵਜੀਤ ਸਿੰਘ ਪੁੱਤਰ ਨਪਿੰਦਰ ਸਿੰਘ, ਕਰਮਜੀਤ ਕੌਰ ਪਤਨੀ ਨਪਿੰਦਰ ਸਿੰਘ, ਉਹਨਾਂ ਦੇ ਮਸਤੀਲ ਹੈਗੀ ਆ ਇਹ 71 ਦੇ ਨੰਬਰ ਨੇ ਤੇ 4, 5, 6, 7 ਜੋ ਵੀ ਇਹ ਲਾਏ ਗਏ ਦੋਸ਼ ਵੀ ਆਹ ਇਹਨਾਂ ਦੀ ਜ਼ਮੀਨ ਆ। ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ ਆ ਵੀ 71 ਦੇ ਨੇ, 15, 16, 17, ਇਹਦੀ ਮਾਲਕ ਆ ਕੁਲਵਿੰਦਰ ਸਿੰਘ ਉਰਫ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ। ਇਹ ਸਾਰੇ 71 ਦੇ ਨੇ। ਤੇ ਉਸ ਤੋਂ ਬਾਅਦ ਆ ਜਾਓ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ, ਉਹ ਵੀ ਜਿਹੜੀ ਇਹਦੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ। ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜ਼ੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ। ਪਹਿਲਾਂ ਤਾਂ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ 71 ਤੇ ਦੂਜੀ ਮਸਤੀਲ ਦਾ। ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਮੀ ਪਿੰਡ ਦੇ ਵਿੱਚ, ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ 70 ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ। 13 ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ 69 ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਮੇਰੀ, ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਵੀ ਫਾਇਦਾ ਲੈ ਲਿਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇੱਕ ਲਾਇਸੈਂਸ ਅਪਲਾਈ ਹੋਇਆ ਸੀਗਾ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ। ਉਹ ਲਾਇਸੈਂਸ ਅਪਲਾਈ ਹੋਇਆ 58.3 ਏਕੜ ਦਾ, 9/5 ਨੂੰ ਅਪਲਾਈ ਹੁੰਦਾ, ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ। ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਂਸਲ ਕਰ ਦਿੱਤਾ। ਆਹ ਉਹਦੀ ਕੈਂਸਲ ਦੀ ਰਿਪੋਰਟ ਆ। ਅਨੰਤਾ ਪਾਰਕਸ ਦੇ ਨਾਮ ਤੇ ਸੀਗਾ ਇਹ ਵੀ ਪ੍ਰਪੋਜ਼ਡ ਕਲੋਨੀ ਵਿਕਸਿਤ ਕੀਤੀ ਜਾਣ ਵਾਲੀਆਂ ਅਰਬਨ ਅਸਟੇਟਾਂ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ। ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 58.5 ਕਿੱਲੇ ਜ਼ਮੀਨ ਦੇ ਸੀ ਜਿਹੜਾ ਇਹਦਾ ਮੇਰੇ ਕੋਲ ਹੁਣੇ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ। ਸੋ ਆਹ ਇਹਦਾ ਨਕਸ਼ਾ ਸੀਗਾ ਸਾਰਾ, ਇਹ ਕੈਂਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ। ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ, ਇਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ। ਜਿਹੜੇ ਹਰੇ ਦੇ ਵਿੱਚ ਨੇ ਸਾਰੇ, ਇਹ ਮੇਰੀ ਜ਼ਮੀਨ ਦੇ ਨੰਬਰ ਨੇ। ਸੋ ਕਹਿਣ ਤੋਂ ਭਾਵ ਕਿ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤੂਫਾਨ ਬੋਲੀ ਜਾਓ, ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ। ਅਖੀਰ ਸੱਚ ਦੀ ਜਿੱਤ ਹੋਣੀ ਆ। ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਇਹਦਾ, ਮੈਂ ਇਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਅਗਲਾ ਕਹਿੰਦਾ ਆਪਦੀ ਜ਼ਮੀਨ ਕਰਕੇ ਰੌਲਾ ਪਾਉਂਦਾ, ਪਤਾ ਨਹੀਂ। ਸਾਨੂੰ ਕੋਈ ਪਰਵਾਹ ਨਹੀਂ, ਇੱਕ ਆਮ ਕਿਸਾਨ ਦੀ ਜ਼ਮੀਨ ਬਚਣੀ ਚਾਹੀਦੀ ਆ। ਨਾਲੇ ਜਿਹੜੀਆਂ ਜ਼ਮੀਨਾਂ ਨੇ, ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ, ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ, ਇੱਥੇ ਮੇਰੇ ਕੋਲ ਰਜਿਸਟਰੀਆਂ ਪਈਆਂ ਨੇ।
2, 3, 4।
2002, 3, 4 ਦੀ ਜਿਹੜੀ ਇਹ ਜ਼ਮੀਨ ਖਰੀਦੀ ਹੋਈ ਆ, ਰਜਿਸਟਰੀਆਂ ਪਈਆਂ ਨੇ, ਵੀ ਕੋਈ ਅੱਜ ਦੀ ਨਹੀਂ ਖਰੀਦੀ ਹੋਈ। ਇੱਥੋਂ ਇਆਲੀ ਚੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ, ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਇਆਲੀ ਦੀ, ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ। ਠੀਕ ਆ, ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ, ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ, ਹਰੇਕ ਜ਼ਿਮੀਂਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦਿੰਦੇ ਹਾਂ, ਉਹਦਾ ਘਰ ਵੀ ਬਣਵਾ ਕੇ ਦਿੰਦੇ ਹਾਂ, ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ 8 ਤੋਂ 10 ਕਿੱਲੇ ਬਣ ਜਾਣ। ਤੇ ਤੁਸੀਂ ਕਿਸੇ ਵੀ ਜ਼ਿਮੀਂਦਾਰ ਨੂੰ ਮਿਲ ਲਿਓ ਆ ਕੇ ਕਿ ਉਹਨਾਂ ਦੀ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਕੀਤੀ ਗਈ ਆ। ਸੋ ਹੁਣ ਗੱਲ ਅਨੰਤਾ ਇਨਕਲੇਵ ਦੀ ਜਿਹੜੀ ਗੱਲ ਕਰ ਰਹੇ ਆ, ਇਹ ਪਾਲਿਸੀ ਆਈ ਕਾਂਗਰਸ ਵੇਲੇ, ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਕ ਕੌਣ ਕਹਿੰਦਾ 200 2015 ਦੇ ਵਿੱਚ ਕਿਹਾ ਵਾ, ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ, ਉਹ ਅਸੀਂ ਉਸ ਟਾਈਮ ਜਦੋਂ ਇਹ ਲਾਇਸੈਂਸ ਮਿਲਿਆ ਉਦੋਂ ਮੈਂ ਸਰਕਾਰ ਦੇ ਖਿਲਾਫ, ਕਾਂਗਰਸ ਸਰਕਾਰ ਦੇ ਖਿਲਾਫ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਕਾਂਗਰਸ ਦਾ ਜਿਹੜਾ CM ਦਾ OSD ਮੇਰੇ ਖਿਲਾਫ ਚੋਣ ਲੜਿਆ ਸੀਗਾ। ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਲਾਇਸੈਂਸ ਦੇ ਸਕਦੀ ਹੈ ਸਰਕਾਰ ਕੋਈ? ਹਰ ਚੀਜ਼ ਵੈਰੀਫਾਈ ਹੋਈ ਆ, ਰਿਪੋਰਟਾਂ ਹੋਈਆਂ ਨੇ, ਅਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ। ਇਹ ਕਹਿੰਦੇ ਨੇ ਵੀ ਅਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਈ ਆ, ਦੇਖ ਲਓ, ਹਰ ਚੀਜ਼ ਵੈਰੀਫਾਈ ਹੋਈ ਹੋਈ ਆ, ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ। ਸੋ ਇਹਦੇ ਤੇ ਜਿਹੜੇ ਦੋਸ਼ ਬਾਰ-ਬਾਰ ਜਿਹੜੇ ਲਾਏ ਜਾ ਰਹੇ ਨੇ, ਗੱਲ ਇੱਥੇ ਕੀਤੀ ਗਈ ਆ ਜਿਹੜੀ ਗੂਗਲ ਦੀ, ਗੂਗਲ 2-2 3-3 ਸਾਲ ਵੀ ਕਈ ਜਗ੍ਹਾ ਅਪਡੇਟ ਨਹੀਂ ਹੁੰਦੀ। ਸਾਤੋਂ ਜੋ ਮੰਗਿਆ ਉਸ ਦਿਨ ਗਲਾਡਾ ਨੇ, ਗਲਾਡਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਆਫੀਸਰ, ਇਹਨਾਂ ਦੇ ਐਸਡੀਓ, ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ। ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਵਾ? ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ। ਕਿਤੇ ਵੀ ਜੇ ਕੋਈ ਇਹ ਜਿਹੜੀ ਇਨਕੁਆਇਰੀ ਕਹਿੰਦੇ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ CBI ਤੋਂ ਇਨਕੁਆਇਰੀ ਕਰਵਾ ਲੈਣ ਇਹ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਦੋਸ਼ ਜਿਹੜੇ ਬਾਰ-ਬਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ, ਹੁਣ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਾਂਗੇ।
ਉਧਰ ਬੀਜੇਪੀ ਦੇ ਬੁਲਾਰਾ ਗੁਰਦੀਪ ਗੋਸ਼ਾ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਜਦ ਮਨਪ੍ਰੀਤ ਇਆਲੀ ਨੇ ਅਕਾਲੀ ਦਲ ਤੋਂ ਦੂਰੀਆਂ ਬਣਾਈਆਂ ਨੇ ਤਾਂ ਇਸ ਤੋਂ ਬਾਅਦ ਅਕਾਲੀ ਦਲ ਨੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਇਸ ਦੀ ਵੀ ਜਾਂਚ ਹੋਵੇ ਕਿ ਕਿਸ ਕਿਸ ਨੇ ਘਪਲੇ ਕੀਤੇ ਨੇ। ਜ਼ਿਕਰਯੋਗ ਹੈ ਕਿ ਮਨਪ੍ਰੀਤ ਇਆਲੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮੁੱਲਾਂਪੁਰ ਦਾਖਾ ਤੋਂ ਵਿਧਾਇਕ ਨੇ। ਮਨਪ੍ਰੀਤ ਇਆਲੀ ਲਗਾਤਾਰ 3 ਵਾਰ ਵਿਧਾਇਕ ਰਹਿ ਚੁੱਕੇ ਨੇ। 2012 ਤੋਂ ਲੈ ਕੇ 2017 ਤੱਕ ਮੁੱਲਾਂਪੁਰ ਦਾਖਾ ਤੋਂ ਅਤੇ ਫਿਰ 2019 ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਜਿੱਤ ਹੋਈ ਜਦ HS ਫੂਲਕਾ ਸੀਟ ਛੱਡ ਕੇ ਚਲੇ ਗਏ ਸਨ। ਉਸ ਤੋਂ ਬਾਅਦ 2022 ਦੇ ਵਿੱਚ ਵੀ ਮਨਪ੍ਰੀਤ ਇਆਲੀ ਉਸ ਵੇਲੇ MLA ਬਣੇ ਜਦ ਆਮ ਆਦਮੀ ਪਾਰਟੀ ਦੀ ਲਹਿਰ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਸੀ, ਪਰ ਦਾਖਾਂ ਦੇ ਵਿੱਚ ਮਨਪ੍ਰੀਤ ਇਆਲੀ ਨੇ ਜਿੱਤ ਹਾਸਲ ਕੀਤੀ।